ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਬਾਬਾ ਬੁੱਢਾ ਸਾਹਿਬ ਜੀ। ਬਾਬਾ ਬੁੱਢਾ ਸਾਹਿਬ ਜੀ ਇੱਕ ਅਜਿਹੀ ਮਹਾਨ ਸ਼ਖਸੀਅਤ ਬ੍ਰਹਮ ਗਿਆਨੀ ਸਨ। ਜਦੋਂ ਵੀ ਸੰਗਤਾਂ ਕਿਤੇ ਡੋਲਣ ਲੱਗੀਆਂ ਤਾਂ ਬਾਬਾ ਬੁੱਢਾ ਜੀ ਨੇ ਸੇਧ ਬਖਸ਼ ਕੇ ਉਹਨਾਂ ਸੰਗਤਾਂ ਨੂੰ ਗੁਰੂ ਨਾਲ ਜੋੜ ਦਿੱਤਾ। ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਜੀਵਨ ਵਿੱਚ ਅੱਠ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਹਨ। ਪੰਜ ਗੁਰੂ ਸਾਹਿਬਾਨਾਂ ਨੂੰ ਉਹਨਾਂ ਨੇ ਗੱਦੀ ਦਾ ਤਿਲਕ ਵੀ ਦਿੱਤਾ ਹੈ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਉਹਨਾਂ ਨੇ ਗੁਰੂ ਜੋਤ ਵਿੱਚ ਗੁਰੂ ਸਰੀਰ ਦੇ ਦਰਸ਼ਨ ਕੀਤੇ। ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਤੱਕ ਉਹਨਾਂ ਨੇ ਗੁਰਿਆਈ ਦਾ ਤਿਲਕ ਦਿੱਤਾ। ਜਦੋਂ ਬਾਬਾ ਜੀ ਦਾ ਅੰਤਲਾ ਸਮਾਂ ਆਇਆ, ਗੁਰੂ ਹਰਰਾਏ ਸਾਹਿਬ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਸਰੀਰਕ ਤੌਰ ਤੇ ਮੌਜੂਦ ਸਨ। ਬਾਬਾ ਬੁੱਢਾ ਜੀ ਦਾ ਜਨਮ ਬਾਈ ਅਕਤੂਬਰ ਪੰਦਰਾਂ ਸੌ ਛੇ ਪਿੰਡ ਕੱਥੂ ਨੰਗਲ ਭਾਈ ਸੁੱਗਾ ਰੰਧਾਵਾ ਦੇ ਘਰ ਮਾਤਾ ਗੁਰਾਂ ਜੀ ਦੀ ਕੁੱਖੋਂ ਹੋਇਆ। ਬਾਬਾ ਬੁੱਢਾ ਜੀ ਦੀ ਉਮਰ ਜਦੋਂ ਅਜੇ ਬਾਰਾਂ ਸਾਲ ਦੀ ਸੀ, ਸੰਨ ਪੰਦਰਾਂ ਸੌ ਅਠਾਰਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਇਹਨਾਂ ਨੂੰ ਹੋਏ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੀ ਲਿਖਤ ਮੁਤਾਬਕ ਉਹਨਾਂ ਦੀ ਉਮਰ ਉਸ ਸਮੇਂ ਬਾਰਾਂ ਸਾਲ ਦੀ ਸੀ। ਉਹਨਾਂ ਦਾ ਪੂਰਾ ਨਾਂ ਭਾਈ ਬੁੱਢਾ ਸੀ। ਬਾਰਾਂ ਸਾਲ ਦੀ ਉਮਰ ਵਿੱਚ ਬਾਬਾ ਜੀ ਮੱਝਾਂ ਚਾਰਦੇ ਸਨ ਕਿ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਇਹਨਾਂ ਨੂੰ ਮਿਲੇ। ਪਤਾ ਨਹੀਂ ਕਿਹੜੇ ਪੂਰਬਲੇ ਭਾਗ ਸਨ ਕਿ ਬਾਬਾ ਬੁੱਢਾ ਜੀ ਨੇ ਬਾਰਾਂ ਸਾਲ ਦੀ ਉਮਰ ਵਿੱਚ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ। ਗੁਰੂ ਨਾਨਕ ਸਾਹਿਬ ਜੀ ਦੇ ਚਰਨ ਫੜ ਕੇ ਕਿਹਾ, ਬਾਬਾ ਇੱਕ ਕਿਰਪਾ ਕਰ, ਤੇਰੇ ਚਿਹਰੇ ਨੂੰ ਵੇਖ ਕੇ ਸੁੱਖ ਮਿਲਿਆ ਹੈ, ਤੇਰੇ ਬਚਨ ਸੁਣਿਆ ਅੰਦਰ ਨੂੰ ਸਕੂਨ ਮਿਲਿਆ ਹੈ, ਕੋਈ ਇਹੋ ਜਿਹਾ ਬਚਨ ਮੈਨੂੰ ਸੁਣਾ ਦੇ ਕਿ ਮੇਰਾ ਜਨਮ ਮਰਨ ਕੱਟਿਆ ਜਾਵੇ। ਉਸ ਸਮੇਂ ਗੁਰੂ ਸਾਹਿਬ ਜੀ ਦੀ ਨਜ਼ਰ ਨੇ ਪਰਖਿਆ ਤੇ ਕਹਿਣ ਲੱਗੇ, ਪੁੱਤਰ ਅਜੇ ਤਾਂ ਤੇਰੀ ਉਮਰ ਖਾਣ ਪੀਣ ਦੀ ਹੈ, ਅਜੇ ਤੇਰੀ ਉਮਰ ਹੱਸਣ ਖੇਡਣ ਦੀ ਹੈ, ਤੈਨੂੰ ਇਹ ਕਿਵੇਂ ਸੋਚ ਪੈ ਗਈ ਕਿ ਜਨਮ ਮਰਨ ਕੱਟਿਆ ਜਾਵੇ? ਤਾਂ ਕਹਿਣ ਲੱਗੇ, ਬਾਬਾ ਮੌਤ ਦਾ ਕੋਈ ਪਤਾ ਨਹੀਂ, ਇਸ ਨੇ ਜਵਾਨੀ ਆਉਣ ਤੋਂ ਪਹਿਲਾਂ ਹੀ ਇਸ ਬੁੱਢੇ ਨੂੰ ਲੈ ਜਾਣਾ ਹੈ। ਹਜ਼ੂਰ ਨੇ ਕਿਹਾ, ਬੇਟਾ ਇੱਕ ਤਾਂ ਤੂੰ ਬੜੀ ਅਜੀਬ ਗੱਲ ਕੀਤੀ ਹੈ ਕਿ ਜਨਮ ਮਰਨ ਕੱਟੋ, ਤੈਨੂੰ ਕਿਵੇਂ ਪਤਾ ਲੱਗਾ ਕਿ ਮੌਤ ਜਵਾਨੀ ਵਿੱਚ ਵੀ ਆ ਸਕਦੀ ਹੈ? ਉਸ ਸਮੇਂ ਭਾਈ ਬੁੱਢੇ ਨੇ ਕਿਹਾ, ਬਾਬਾ ਇੱਕ ਸਾਲ ਪਹਿਲਾਂ ਦੀ ਗੱਲ ਹੈ ਕਿ ਮੈਂ ਆਪਣੇ ਬਾਪੂ ਨਾਲ ਖੇਤਾਂ ਵਿੱਚ ਕੰਮ ਕਰ ਰਿਹਾ ਸਾਂ ਕਿ ਉਸ ਸਮੇਂ ਹਾਕਮਾਂ ਦੇ ਘੋੜੇ ਆਏ ਤੇ ਸਾਡੀ ਕੁਝ ਫਸਲ ਜਿਹੜੀ ਅਜੇ ਜ਼ਮੀਨ ਵਿੱਚੋਂ ਨਿਕਲਦੀ ਪਈ ਸੀ ਤੇ ਕੁਝ ਅਜੇ ਅੱਧੀ ਕੱਚੀ ਤੇ ਅੱਧੀ ਪੱਕੀ ਸੀ, ਹਾਕਮਾਂ ਦੇ ਘੋੜਿਆਂ ਨੇ ਕੱਚੀ ਪੱਕੀ ਸਾਰੀ ਫਸਲ ਨੂੰ ਉਜਾੜ ਕੇ ਰੱਖ ਦਿੱਤਾ। ਉਸ ਦਿਨ ਮਨ ਵਿੱਚੋਂ ਆਵਾਜ਼ ਆਈ ਕਿ ਬੁੱਢਿਆ ਇਹ ਤਾਂ ਹਾਕਮ ਹਨ, ਇਹਨਾਂ ਦੇ ਘੋੜੇ ਜੰਮਦੀ ਹੋਈ ਫਸਲ ਨੂੰ ਤੇ ਪੱਕੀ ਫਸਲ ਨੂੰ ਵੀ ਤਬਾਹ ਕਰ ਸਕਦੇ ਹਨ, ਪਰ ਮੌਤ ਤਾਂ ਬੜੀ ਬਲਵਾਨ ਹੈ, ਹੋ ਸਕਦਾ ਹੈ ਕੱਚੀ ਫਸਲ ਵਾਂਗ ਮੈਨੂੰ ਬਚਪਨ ਵਿੱਚ ਹੀ ਲੈ ਜਾਵੇ, ਹੋ ਸਕਦਾ ਹੈ ਮੈਨੂੰ ਜਵਾਨੀ ਵਿੱਚ ਹੀ ਲੈ ਜਾਏ, ਪਰ ਬਾਬਾ ਬੁਢੇਪੇ ਤੋਂ ਬਾਅਦ ਤਾਂ ਮੌਤ ਅਵੱਸ਼ ਹੈ। ਇਸ ਕਰਕੇ ਉਸ ਦਿਨ ਦਾ ਸਮਝਦਾ ਹਾਂ ਕਿ ਕੋਈ ਅਜਿਹਾ ਮਿਲ ਜਾਵੇ ਜਿਹੜਾ ਪਿਆਰੇ ਪ੍ਰਭੂ ਦੀ ਗੱਲ ਸੁਣਾ ਕੇ ਮੈਨੂੰ ਉਸ ਪਿਆਰੇ ਦੇ ਦਰਸ਼ਨ ਨਾਲ ਜੋੜ ਕੇ ਮੌਤ ਦਾ ਭੈ ਦੂਰ ਕਰ ਦੇਵੇ। ਜਦੋਂ ਭਾਈ ਬੁੱਢੇ ਨੇ ਇੰਨੇ ਬਚਨ ਕਹੇ ਤਾਂ ਉਸ ਸਮੇਂ ਹਜ਼ੂਰ ਨੇ ਖੁਦ ਬਾਬਾ ਜੀ ਨੂੰ ਛਾਤੀ ਨਾਲ ਲਗਾਇਆ ਤੇ ਕਹਿਣ ਲੱਗੇ, ਪੁੱਤਰਾ, ਉਮਰ ਤੇਰੀ ਬੱਚਿਆਂ ਵਾਲੀ ਪਰ ਗੱਲਾਂ ਬੁੱਢਿਆਂ ਵਾਲੀਆਂ ਹਨ। ਪੰਦਰਾਂ ਸੌ ਅਠਾਰਾਂ ਸੰਨ ਤੋਂ ਉਸ ਬੱਚੇ ਦਾ ਨਾਮ ਪੈ ਗਿਆ ਬਾਬਾ ਬੁੱਢਾ ਜੀ। ਇਹ ਬਚਨ ਕਹਿ ਕੇ ਇੱਕ ਵਾਰੀ ਗੁਰੂ ਨਾਨਕ ਦੇਵ ਜੀ ਨੇ ਘੁੱਟ ਕੇ ਛਾਤੀ ਨਾਲ ਲਾਇਆ। ਪਤਾ ਨਹੀਂ ਬਾਬਾ ਬੁੱਢਾ ਜੀ ਦੇ ਅੰਦਰ ਕੀ ਕਿਰਪਾ ਵਰਤੀ ਕਿ ਸੰਨ ਪੰਦਰਾਂ ਸੌ ਅਠਾਰਾਂ ਤੋਂ ਲੈ ਕੇ ਸੋਲਾਂ ਸੌ ਇਕੱਤੀ ਤੱਕ ਬਾਬਾ ਬੁੱਢਾ ਜੀ ਗੁਰੂ ਨਾਨਕ ਦੇਵ ਜੀ ਦੇ ਗੀਤ ਹੀ ਗਾਉਂਦੇ ਰਹੇ।